ਤੇ ਬਾਪੂ ਜੀ ਉਹ ਉੱਪਰ ਕੋਠੀ ਦੇ ਉੱਤੇ ਖੜੇ ਸੀਗੇ ਤੇ ਸਾਨੂੰ ਸੜਕ ਤੇ ਖਲੋਤਿਆਂ ਨੂੰ ਦੇਖ ਕੇ ਕਹਿੰਦੇ ਆਜੋ ਚਾਹ ਪਿਆਈਏ। ਖੁਦ ਪਾਣੀ 'ਚ ਘਿਰੇ ਹੋਏ ਨੇ ਤੇ ਸਾਨੂੰ ਚਾਹ ਪੁੱਛ ਰਹੇ ਨੇ।
ਇਕੱਤੀ ਫੁੱਟ ਪਾਣੀ ਸੀ ਜਿੱਦਣ ਚਾਰ ਫਲੱਡ ਗੇਟ ਟੁੱਟੇ ਨੇ, ਉਦਣ ਇਕੱਤੀ ਫੁੱਟ ਪਾਣੀ ਘੋਨੇ ਵਾਲੇ 'ਚ ਹੀ, ਚੁਬਾਰਿਆਂ ਦੇ ਉੱਤੇ ਪਾਣੀ ਚੜ ਗਿਆ ਏ।
ਹੂੰ
ਅਸੀਂ ਵੀ ਜਦੋਂ ਉਧਰ ਸੁਲਤਾਨਪੁਰ ਲੋਧੀ ਵੱਲ ਆਇਆ ਸੀ, ਸਾਡੇ ਵੀ ਕਿਸੇ ਨੇ ਇਧਰੋਂ ਨਹੀਂ ਉਹਨਾਂ ਦੀ ਸਹਾਇਤਾ ਕੀਤੀ। ਸਾਨੂੰ ਇਹ ਗੱਲ ਦੀ ਸ਼ਰਮ ਆ ਕਿ ਅਸੀਂ ਉਹਨਾਂ ਦੀ ਹੜ੍ਹਾਂ ਵਿੱਚ ਸੇਵਾ ਕਰਨ ਨਹੀਂ ਗਏ, ਪਰ ਸਾਡੀ ਬਹੁਤ ਲੋਕ ਸੇਵਾ ਕਰਨ ਆਉਣ ਡਏ ਆ।
ਜੀ ਜੀ ਹਾਂ,
ਮਤਲਬ ਕਿ ਅਸੀਂ ਸਭ ਦੇ ਧੰਨਵਾਦੀ ਹਾਂ ਜਿਹੜੇ ਲੋਕ ਸਾਡੀ ਸੇਵਾ ਕਰਨ ਲਈ ਸਾਡੇ ਨਗਰ ਵਿੱਚ ਪਹੁੰਚੇ ਆ।
ਪਹਿਲਾਂ ਵੀ ਕਦੀ ਆਇਆ ਇਦਾਂ?
ਹਾਂਜੀ, ਪਹਿਲਾਂ ਆਇਆ ਸੀ ਅਠਾਸੀ 'ਚ, ਪਰ ਬਾਅਦ 'ਚ ਛੋਟੇ ਛੋਟੇ ਹੜ੍ਹ ਆਉਂਦੇ ਰਹੇ ਆ, ਉਹ ਇੰਨਾ ਨਹੀਂ ਆਉਂਦਾ ਰਿਹਾ।
ਅੱਛਾ, ਇੰਨਾ ਨਹੀਂ ਹੁੰਦਾ, ਕੀ ਜ਼ਿਆਦਾ ਨੁਕਸਾਨ ਹੋਇਆ।
ਹੁਣ ਤੇ ਅਠਾਸੀ ਨਾਲੋਂ ਵੀ ਵੱਧ ਆਇਆ।
ਸਾਡੇ ਦਰਿਆ ਤੋਂ ਪਾਰ ਨਾ ਪੁਲ ਬੰਨ ਕਰਕੇ ਲੋਕਾਂ ਨੂੰ ਇਹ ਸੀਗਾ ਕਿ ਪਾਣੀ ਇੰਨਾ ਜ਼ਿਆਦਾ ਨਹੀਂ ਆਉਣਾ ਤੇ ਅਸੀਂ ਪੁਲ ਥਾਣੀ ਬਾਹਰ ਆ ਜਾਣਾ। ਸਾਡੇ ਨਾ ਦਰਿਆਓਂ ਪਾਰ ਕੁਝ ਜਾਨੀ ਨੁਕਸਾਨ ਵੀ ਹੋਇਆ ਵਾ, ਉਹ ਅਜੇ ਪਤਾ ਨਹੀਂ ਚੱਲ ਰਿਹਾ।
ਹੂੰ ਜੀ,
ਉੱਧਰ ਇਹ ਤੋਂ ਦੋ ਤਿੰਨ ਦਿਨ ਪਹਿਲਾਂ ਦਾ ਪਾਣੀ ਦਰਿਆਓਂ ਪਾਰ।
ਹਾਂ ਹਾਂ
ਸਾਨੂੰ ਜ਼ਿਆਦਾ ਲੋੜ ਆ ਚਾਰੇ ਦੀ ਪਸ਼ੂਆਂ ਵਾਸਤੇ, ਤੇ ਜਾਂ ਮਤਲਬ ਪਾਣੀ ਗੰਦਾ ਹੋ ਚੁੱਕਾ, ਬੋਰਾਂ ਦੇ ਵਿੱਚ ਗੰਦਾ ਪਾਣੀ ਹੜ੍ਹ ਦਾ ਪੈ ਗਿਆ ਵਾ, ਜਾਂ ਪਾਣੀ ਦੀ।
ਹੂੰ ਹੂੰ
ਹੋਰ ਕੋਈ ਨਹੀਂ ਇੰਨੀ ਲੋਕਾਂ ਨੂੰ ਦਿੱਕਤ ਹੈਗੀ ਖਾਣੇ ਦੀ। ਉਹ ਜਿੰਨਾ ਤੁਸੀਂ ਮਰਜ਼ੀ ਲਈ ਆਓ, ਉਹ ਲੋਕਾਂ ਨੇ ਲਈ ਜਾਣਾ ਵਾ, ਉਹ ਨਹੀਂ ਲੋਕਾਂ ਨਾ ਨਹੀਂ ਕਰਨੀ ਹੈਗੀ।
ਸੰਗਤ ਜੀ, ਅਸੀਂ ਅੱਜ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਪਹੁੰਚੇ ਹਾਂ ਤੇ ਇਹ ਜੱਟਾ ਜ਼ਿਲ੍ਹਾ amritsar ਦਾ ਹੀ ਪਿੰਡ ਹੈ ਤੇ ਤਕਰੀਬਨ ਤਕਰੀਬਨ ਅਸੀਂ ਮਾਝੇ ਦੇ ਵਿੱਚ ਹੀ ਖੜੇ ਹਾਂ।
ਜੀ amritsar ਜ਼ਿਲ੍ਹਾ।
ਤੇ ਬਾਪੂ ਜੀ ਉਹ ਉੱਪਰ ਕੋਠੀ ਦੇ ਉੱਤੇ ਖੜੇ ਸੀਗੇ ਤੇ ਸਾਨੂੰ ਸੜਕ ਤੇ ਖਲੋਤਿਆਂ ਨੂੰ ਦੇਖ ਕੇ ਕਹਿੰਦੇ ਆਜੋ ਚਾਹ ਪਿਆਈਏ। ਖੁਦ ਪਾਣੀ 'ਚ ਘਿਰੇ ਹੋਏ ਨੇ ਤੇ ਸਾਨੂੰ ਚਾਹ ਪੁੱਛ ਰਹੇ ਨੇ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਿੱਧੀ ਗੱਲਬਾਤ ਕਰਾਉਣਾ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਔਖਾ ਤਾਂ ਹੈਗਾ, ਕੋਈ ਦੁੱਖ ਵਾਲੀ ਘੜੀ ਆ ਤੇ ਪਰ ਫਿਰ ਵੀ ਉਹ ਜਿਹੜਾ ਤੁਸੀਂ ਇਸ਼ਾਰੇ ਕਰ ਰਹੇ ਹੋ ਚਾਹ ਪੀ ਲਓ, ਉਹ ਵੇਖ ਕੇ ਮਨ ਨੂੰ ਖੁਸ਼ੀ ਹੋਈ ਵੀ ਸਾਡੇ ਭੈਣ ਭਰਾ ਚੜ੍ਹਦੀ ਕਲਾ 'ਚ ਨੇ
ਹਾਂਜੀ ਹਾਂਜੀ ਬਾਬਾ ਜੀ, ਸਾਡਾ ਫਰਜ਼ ਆ, ਤੁਸੀਂ ਆਏ ਜੇ ਐਡੀ ਦੂਰੋਂ ਸਾਡੀ ਸੇਵਾ ਕਰਨ, ਅਸੀਂ ਤੁਹਾਡੀ ਵੀ ਕਰ ਸਕਦੇ ਹਾਂ।
ਜੀ। ਹੂੰ ਕਿੰਨਾ ਕੁ ਨੁਕਸਾਨ ਵਗੈਰਾ ਹੋ ਗਿਆ ਲਾਗੇ ਬੰਨੇ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਹੂੰ
ਹਾਂਜੀ, ਨੁਕਸਾਨ ਤਾਂ ਬਹੁਤ ਜ਼ਿਆਦਾ।
ਜੇ ਆਪਾਂ ਗੱਲ ਕਰੀਏ ਕਿੰਨੇ ਕੁ ਪਿੰਡ ਜਿਹੜੇ ਇਫੈਕਟ ਹੋਏ ਆ?
ਪਿੰਡ ਘੋਨੇ ਵੱਲੇ ਤੋਂ ਲੈ ਕੇ ਅਜਨਾਲਾ ਲੰਘ ਗਿਆ ਪਾਣੀ ਸਾਰਾ, ਇਸ ਤਰ੍ਹਾਂ ਹੀ ਉਹ ਕੁਝ ਹੈ।
ਹੂੰ ਠੀਕ ਹੈ।
ਹਾਂਜੀ ਹਾਂਜੀ, ਦਰਿਆਓਂ ਪਾਰ ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਜ਼ਮੀਨ ਹੈ ਉੱਧਰ ਵੀ।
ਤੇ ਹਾਂ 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 ਮੈਂ ਆ ਰਿਹਾ ਆ ਰਿਹਾ ਤੁਹਾਡੇ ਜੀ।
ਉੱਧਰ ਹਾਂਜੀ ਹਾਂਜੀ, ਉੱਧਰ ਇਹ ਤੋਂ ਦੋ ਤਿੰਨ ਦਿਨ ਪਹਿਲਾਂ ਦਾ ਪਾਣੀ ਦਰਿਆਓਂ ਪਾਰ।
ਹਾਂ ਹਾਂ,
ਹਾਂਜੀ, ਇੱਧਰ ਤਾਂ ਤੁਸੀਂ ਟੁੱਟਣਾ ਬਾਅਦ ਚ ਆਇਆ।
ਪਹਿਲਾਂ ਵੀ ਕਦੀ ਆਇਆ ਇਦਾਂ?
ਹਾਂਜੀ, ਪਹਿਲਾਂ ਆਇਆ ਸੀ ਅਠਾਸੀ 'ਚ, ਪਰ ਬਾਅਦ 'ਚ ਛੋਟੇ ਛੋਟੇ ਹੜ੍ਹ ਆਉਂਦੇ ਰਹੇ ਆ, ਉਹ ਇੰਨਾ ਨਹੀਂ ਆਉਂਦਾ ਰਿਹਾ।
ਅੱਛਾ, ਇੰਨਾ ਨਹੀਂ ਹੁੰਦਾ, ਕੀ ਜ਼ਿਆਦਾ ਨੁਕਸਾਨ ਹੋਇਆ।
ਹੁਣ ਤੇ ਅਠਾਸੀ ਨਾਲੋਂ ਵੀ ਵੱਧ ਆਇਆ। ਹਾਂਜੀ ਹਾਂਜੀ,
ਸਾਡੇ ਨਾਲ ਮਾਤਾ ਜੀ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਦੁੱਖ ਦੀ ਘੜੀ 'ਚ ਵੀ ਪਰਿਵਾਰ ਚੜ੍ਹਦੀ ਕਲਾ 'ਚ ਨੇ?
ਹਾਂਜੀ, ਮਤਲਬ ਕਿ ਇੱਥੇ ਨਾ ਸਾਡੇ ਦਰਿਆ ਤੋਂ ਪਾਰ ਨਾ ਪੁਲ ਬੰਨ ਕਰਕੇ ਲੋਕਾਂ ਨੂੰ ਇਹ ਸੀਗਾ ਕਿ ਪਾਣੀ ਇੰਨਾ ਜ਼ਿਆਦਾ ਨਹੀਂ ਆਉਣਾ ਤੇ ਅਸੀਂ ਪੁਲ ਥਾਣੀ ਬਾਹਰ ਆ ਜਾਣਾ। ਸਾਡੇ ਨਾ ਦਰਿਆਓਂ ਪਾਰ ਕੁਝ ਜਾਨੀ ਨੁਕਸਾਨ ਵੀ ਹੋਇਆ ਵਾ, ਉਹ ਅਜੇ ਪਤਾ ਨਹੀਂ ਚੱਲ ਰਿਹਾ।
ਹੂੰ
ਮਤਲਬ ਕਿ ਪਾਣੀ ਉਤਰੇਗਾ, ਲੋਕ ਪਾਰ ਜਾਣਗੇ ਦਰਿਆ ਤੋਂ, ਰਾਵੀ ਤੋਂ, ਤੇ ਫਿਰ ਸਾਨੂੰ ਪਤਾ ਲੱਗਣਾ ਕਿ ਸਾਡਾ ਕਿੰਨਾ ਕੁ ਲੋਕਾਂ ਦਾ, ਸਾਡੇ ਮਤਲਬ ਕਿ ਲਾਗੇ ਪਾਸੇ ਵਾਲੇ ਲੋਕਾਂ ਦਾ ਕਿੰਨਾ ਕੁ ਜਾਨੀ ਨੁਕਸਾਨ ਹੋ ਚੁੱਕਾ ਵਾ।
ਹੂੰ ਹੂੰ
ਉਹਦਾ ਕੋਈ ਪਤਾ ਨਹੀਂ ਗਾ। ਚਲੋ ਮਾਲੀ ਨੁਕਸਾਨ ਤੇ ਜਿਹੜਾ ਵਾਹਿਗੁਰੂ ਪੂਰਾ ਕਰ ਹੀ ਦਊਗਾ, ਲੇਕਿਨ ਜਿਹੜਾ ਜਾਨੀ ਨੁਕਸਾਨ ਆ ਉਹਦਾ ਕੁਛ ਪਤਾ ਨਹੀਂ ਅਜੇ ਵੀ ਮਤਲਬ ਕਿ ਕਿੰਨੇ ਕੁ ਜਿਹੜੇ ਮਾੜੇ ਲੋਕ ਛੰਨਾ ਵਾਲੇ ਹੀ ਰਾਸਿਕ ਸੀ, ਉਹ ਰੁੜ ਚੁੱਕੇ ਆ ਇੱਥੋਂ।
ਹਾਂ ਜੀ ਜੀ। ਹੂੰ ਸਾਰੇ ਰੁੜ ਗਏ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹੂੰ ਲਗਭਗ ਫਸਲਾਂ ਤੇ ਅਸੀਂ ਦੇਖ ਕੇ ਆਏ ਹਾਂ ਵੀ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਵਿਚਾਰਿਆਂ ਦੀਆਂ।
ਹਾਂ, ਆਹ ਤੁਸੀਂ ਵੇਖੋ ਸਾਹਮਣੇ ਹੀ ਆ ਫਸਲਾਂ ਤੁਹਾਡੇ, ਤੇ ਫਸਲ ਤਾਂ ਕੋਈ ਲੁਕਾਉਣ ਵਾਲੀ ਚੀਜ਼ ਹੀ ਨਹੀਂ ਆ।
ਹਾਂ ਜੀ।
ਹਾਂਜੀ, ਆਹ ਖੇਤ ਵੇਖ ਹੀ ਰਹੇ ਜੇ ਤੁਸੀਂ ਕਿ ਕਿੰਨਾ ਕਿੰਨਾ ਪਾਣੀ ਆ। ਤੇ ਬਾਕੀ ਸਾਡੇ ਇਸ ਜਗ੍ਹਾ ਬਹੁਤ ਉੱਚੀ ਆ, ਇੱਥੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਹੋਵੇ ਕੰਧਾਂ ਦੇ ਲਾਗੇ ਪਾਣੀ ਵੇਖੋ ਮਤਲਬ ਹੋ ਗਿਆ ਸੀ ਘਰ ਵਿੱਚ।
ਹੂੰ ਹੂੰ ਹੂੰ
ਚਲੋ ਵਾਹਿਗੁਰੂ ਨੇ ਬਹੁਤ ਹਿੰਮਤ ਦਿੱਤੀ ਸਾਰਿਆਂ ਨੂੰ ਵੀ ਚਲੋ ਸਾਰਿਆਂ ਨੇ ਆਪੋ ਆਪਣਾ ਕੀਤਾ, ਲਾਗੇ ਆਂਢੀਆਂ ਗੁਆਂਢੀਆਂ ਦਾ ਵੀ ਬਚਾਅ ਵੀ ਚਲੋ ਆਖਿਆ ਵੀ ਚਲੋ ਤੁਸੀਂ ਕੋਠਿਆਂ ਕਾਠਿਆਂ ਤੇ ਚੜ੍ਹ ਜਾਓ।
ਹੂੰ
ਹੋਰ ਇਹ ਤੋਂ ਵੱਧ ਤੇ ਆਪਾਂ ਕੁਛ ਕਰ ਨਹੀਂ ਸਕਦੇ ਨਾ ਪਾਣੀ ਵਿੱਚ।
ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਆਪਣੇ ਕੋਲ ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਜਿਹੜਾ ਆਪਾਂ ਇੱਕ ਦੂਜੇ ਨੂੰ ਕੱਢ ਸਕੀਏ।
ਹੂੰ ਇਹ ਪੰਜਾਬ ਦੇ ਹਿੱਸੇ ਆਇਆ ਜੀ ਇੱਕ ਦੂਜੇ ਦਾ ਦੁੱਖ ਸੁੱਖ ਵੰਡਾਉਣਾ।
ਹਾਂ, ਹਾਂਜੀ ਹਾਂਜੀ। ਚਲੋ ਦੁੱਖ ਵੰਡਿਆ ਜਾਵੇ ਤਾਂ ਥੋੜ੍ਹਾ ਹੋ ਜਾਂਦਾ ਹੈ ਨਾ, ਤੇ ਜੇ ਖੁਸ਼ੀ ਵੀ ਵੰਡੀ ਜਾਵੇ ਤੇ ਉਹ ਬਹੁਤੀ ਹੋ ਜਾਂਦੀ ਆ।
ਹਾਂ, ਬਿਲਕੁਲ। ਬਹੁਤੀ ਹੋ ਜਾਂਦੀ, ਸਹੀ ਗੱਲ ਆ।
ਹਾਂਜੀ, ਤੇ ਮਤਲਬ ਚਲੋ ਵਾਹਿਗੁਰੂ ਨੇ ਜਿਹੜਾ ਵੀ ਟਾਈਮ ਲਿਆਂਦਾ ਬੜਾ ਵਧੀਆ ਕੱਢਿਆ ਏ।
ਹੂੰ
ਅਸੀਂ ਉਹਦੇ ਬੜੇ ਬਾਬਾ ਬੁੱਢਾ ਸਾਹਿਬ ਜੀ ਦੇ ਸ਼ੁਕਰਗੁਜ਼ਾਰ ਹਾਂ। ਚਲੋ ਮਾੜੀ ਘੜੀ ਆਈ ਲੰਘ ਗਈ ਆ।
ਹੂੰ
ਚਲੋ ਜਿਹੜਾ ਜਾਨੀ ਨੁਕਸਾਨ ਹੋਇਆ ਉਹ ਪੂਰਾ ਨਾ ਹੋਣ ਵਾਲੀ ਘਾਟ ਆ, ਤੇ ਉਹ ਨਾ ਕੋਈ ਪੂਰਾ ਕਰ ਹੀ ਸਕਦਾ, ਉਹ ਤੇ ਪਰਮਾਤਮਾ ਨੇ ਜੋ ਜਿਸ ਤਰ੍ਹਾਂ ਕਿਸੇ ਦੀ ਲਿਖੀ ਹੈਗੀ ਆ ਉਹ ਤਰ੍ਹਾਂ ਹੋਣਾ ਹੀ ਹੋਣਾ ਹੈ ਨਾ।
ਹੂੰ ਹੂੰ ਜੀ ਜੀ।
ਹਾਂ,
ਸਾਡੇ ਮਾਧਿਅਮ ਨਾਲ ਨਾ ਲੋਕਾਂ ਨੂੰ ਤੁਸੀਂ ਦੱਸ ਸਕਦੇ ਹੋ ਵੀ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਲੋੜ ਆ, ਕਿਉਂਕਿ ਸਮਾਜ ਸੇਵੀ ਵੀਰ ਬਹੁਤ ਸਾਰੇ ਲੰਗਰ ਲੈ ਕੇ ਆ ਰਹੇ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਆ ਰਹੀਆਂ ਨੇ।
ਲੰਗਰ ਜਿਹੜਾ ਇੱਥੇ ਸਾਡੇ ਬਾਬੇ ਬੁੱਢੇ ਸਾਹਿਬ ਵੀ ਪੱਕ ਰਿਹਾ ਵਾ, ਲੰਗਰ ਦੀ ਜ਼ਿਆਦਾ ਜ਼ਰੂਰਤ ਨਹੀਂ ਆ, ਕਿਉਂਕਿ ਬਾਬਾ ਬੁੱਢੇ ਸਾਹਿਬ ਜੀ ਦੇ ਇੱਥੇ ਤਿੰਨ ਚਾਰ ਗੁਰਦੁਆਰੇ ਵੱਡੇ ਵੱਡੇ ਨੇ, ਉਥੋਂ ਇਹ ਸਹੂਲਤਾਂ ਇਹਨਾਂ ਲੋਕਾਂ ਨੂੰ ਉਪਲਬਧ ਹੋ ਸਕਦੀਆਂ ਨੇ।
ਹਾਂ। ਹੂੰ ਜੀ। ਹੂੰ
ਸਾਨੂੰ ਜ਼ਿਆਦਾ ਲੋੜ ਆ ਚਾਰੇ ਦੀ ਪਸ਼ੂਆਂ ਵਾਸਤੇ, ਤੇ ਜਾਂ ਮਤਲਬ ਪਾਣੀ ਗੰਦਾ ਹੋ ਚੁੱਕਾ, ਬੋਰਾਂ ਦੇ ਵਿੱਚ ਗੰਦਾ ਪਾਣੀ ਹੜ੍ਹ ਦਾ ਪੈ ਗਿਆ ਵਾ, ਜਾਂ ਪਾਣੀ ਦੀ।
ਹੂੰ ਹੂੰ
ਹੋਰ ਕੋਈ ਨਹੀਂ ਇੰਨੀ ਲੋਕਾਂ ਨੂੰ ਦਿੱਕਤ ਹੈਗੀ ਖਾਣੇ ਦੀ। ਉਹ ਜਿੰਨਾ ਤੁਸੀਂ ਮਰਜ਼ੀ ਲਈ ਆਓ, ਉਹ ਲੋਕਾਂ ਨੇ ਲਈ ਜਾਣਾ ਵਾ, ਉਹ ਨਹੀਂ ਲੋਕਾਂ ਨਾ ਨਹੀਂ ਕਰਨੀ ਹੈਗੀ, ਕਿਉਂਕਿ ਇਹ ਏਰੀਆ ਹੀ ਇਹੋ ਜਿਹਾ ਸਾਡਾ, ਮਤਲਬ ਕਿ ਦਰਿਆ ਦੇ ਲਾਗੇ ਦੇ ਲੋਕ ਆ ਨਾ, ਮਤਲਬ ਇਹਨਾਂ ਦਾ ਰੁਝਾਨ ਹੀ ਇਹੋ ਜਿਹਾ ਵਾ ਵੀ ਕੋਈ ਵੀ ਗ੍ਰਾਂਟ ਆਵੇ ਨਾ ਲੈਣ ਵਾਸਤੇ ਤਿਆਰ ਹੋ ਜਾਂਦੇ ਆ।
ਹਾਂ ਜੀ ਜੀ।
ਹਾਂ, ਤੇ ਮਤਲਬ ਕਿ ਸਾਨੂੰ ਆ ਜ਼ਿਆਦਾ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ।
ਪਸ਼ੂਆਂ ਦੇ ਚਾਰੇ ਜ਼ਿਆਦਾ।
ਹਾਂ,
ਇੱਕ ਅ, ਕੁਝ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਹੋਏ ਨੇ?
ਮਤਲਬ ਕਿ ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਦੇ ਰਹਿੰਦੇ, ਸਾਰੇ ਵੱਧ ਤੋਂ ਵੱਧ ਮਤਲਬ ਕਿ ਸੇਵਾ ਕਰੋ, ਸਹਿਯੋਗ ਦਿਓ। ਕੋਈ ਨਹੀਂ, ਮਾੜਾ ਵਕਤ ਆ ਗਿਆ, ਲੰਘ ਜਾਣਾ ਵਾ।
ਹਾਂ
ਮਤਲਬ ਕਿ ਘਰਾਂ ਵਿੱਚ ਐਵੇਂ ਨਾ, ਅਸੀਂ ਵੀ ਜਦੋਂ ਉਧਰ ਸੁਲਤਾਨਪੁਰ ਲੋਧੀ ਵੱਲ ਆਇਆ ਸੀ, ਸਾਡੇ ਵੀ ਕਿਸੇ ਨੇ ਇਧਰੋਂ ਨਹੀਂ ਉਹਨਾਂ ਦੀ ਸਹਾਇਤਾ ਕੀਤੀ। ਸਾਨੂੰ ਇਹ ਗੱਲ ਦੀ ਸ਼ਰਮ ਆ ਕਿ ਅਸੀਂ ਉਹਨਾਂ ਦੀ ਹੜ੍ਹਾਂ ਵਿੱਚ ਸੇਵਾ ਕਰਨ ਨਹੀਂ ਗਏ, ਪਰ ਸਾਡੀ ਬਹੁਤ ਲੋਕ ਸੇਵਾ ਕਰਨ ਆਉਣ ਡਏ ਆ।
ਜੀ ਜੀ ਹਾਂ
ਮਤਲਬ ਕਿ ਅਸੀਂ ਸਭ ਦੇ ਧੰਨਵਾਦੀ ਹਾਂ ਜਿਹੜੇ ਲੋਕ ਸਾਡੀ ਸੇਵਾ ਕਰਨ ਲਈ ਸਾਡੇ ਨਗਰ ਵਿੱਚ ਪਹੁੰਚੇ ਆ।
ਜੀ।
ਹਾਂਜੀ।
ਇੱਕ ਨਾ ਜਿਹੜੇ ਜਿਹੜੇ ਪਿੰਡਾਂ ਤੋਂ ਲੋਕਾਂ ਨੇ ਬਾਹਰੋਂ ਆਉਣਾ ਹੈ, ਉਹਨਾਂ ਨੂੰ ਦੱਸ ਦਿਓ ਵੀ ਕਿਹੜੇ ਕਿਹੜੇ ਪਿੰਡ ਜ਼ਿਆਦਾ ਪ੍ਰਭਾਵਿਤ ਨੇ, ਕਿੱਥੇ ਕਿੱਥੇ ਲੋਕ ਪਹੁੰਚਾਉਣ।
ਜ਼ਿਆਦੇ ਪਿੰਡ ਘੋਨੇ ਵਾਲਾ ਤੇ ਮਾਛੀ ਵਾਲਾ, ਜਿਨ੍ਹਾਂ ਦੇ ਵਿੱਚ ਰਾਵੀ ਦਰਿਆ 'ਚ ਇਕੱਤੀ ਫੁੱਟ ਪਾਣੀ ਸੀ। ਜਿੱਦਣ ਚਾਰ ਫਲੱਡ ਗੇਟ ਟੁੱਟੇ ਨੇ, ਉਦਣ ਇਕੱਤੀ ਫੁੱਟ ਪਾਣੀ ਘੋਨੇ ਵਾਲੇ 'ਚ ਹੀ ਚੁਬਾਰਿਆਂ ਦੇ ਉੱਤੇ ਪਾਣੀ ਚੜ ਗਿਆ ਏ।
ਹੂੰ ਓਹੋ,
ਸਭ ਤੋਂ ਜ਼ਿਆਦਾ ਲੋੜ ਚਾਰੇ ਦੀ ਤੇ ਮਤਲਬ ਕਿ ਆਹ ਸਹਾਇਤਾ ਦੀ ਘੋਨੇ ਵਾਲੇ ਤੇ ਮਾਛੀ ਵਾਲੇ ਨੂੰ, ਮਾਛੀ ਵਾਲਾ ਪਿੰਡ ਆ, ਉੱਥੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਉੱਥੇ ਦੀ ਜ਼ਿਆਦਾ ਲੋੜ।
ਘੋਨੇ ਵਾਲੇ। ਹੂੰ ਹੂੰ
ਚਲੋ ਸਾਡੇ ਵੀ ਨੁਕਸਾਨ ਹੋਏ ਆ ਲਾਗੇ ਪਾਸੇ, ਪਰ ਉਹਨਾਂ ਜਿੰਨਾ ਨੁਕਸਾਨ ਜਿਹੜਾ ਵਾ ਕਿਸੇ ਦਾ ਨਹੀਂ ਜੀ ਹੋਇਆ।
ਹੂੰ
ਉਹ ਘੋਨੇ ਵਾਲਾ ਪਿੰਡ ਤੇ ਮਾਛੀ ਵਾਲਾ।
ਘੋਨੇ ਵਾਲਾ ਪਿੰਡ, ਮਾਛੀ ਵਾਲਾ।
ਹਾਂ।
ਇਹ ਇਹ ਭੈਣ ਜੀ ਨੇ ਦੱਸਿਆ ਕਿ ਇੱਥੇ ਦੇ ਜਿਹੜੇ ਪਿੰਡ ਆ ਘੋਨੇ ਵਾਲਾ ਤੇ ਮਾਛੀ ਕੇ, ਇੱਥੇ ਇਕੱਤੀ ਇਕੱਤੀ ਫੁੱਟ ਪਾਣੀ ਜਿਹੜਾ ਸੀਗਾ ਉਹ ਚੜਿਆ ਹੋਇਆ ਸੀਗਾ। ਤੇ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਪਸ਼ੂਆਂ ਦਾ ਚਾਰਾ ਤੇ ਪੀਣ ਵਾਲਾ ਪਾਣੀ, ਇਸ ਤੇ ਜ਼ਿਆਦਾ ਜ਼ੋਰ ਦਿੱਤਾ ਜਾਵੇ। ਲੰਗਰ ਭੰਡਾਰੇ ਜਿਹੜੇ ਇੱਥੇ ਤਕਰੀਬਨ ਤਕਰੀਬਨ ਗੁਰੂ ਘਰਾਂ ਦੇ ਵਿੱਚ ਬਹੁਤ ਵਰਤ ਰਹੇ ਨੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।